ਸਿੱਧੀ ਗੱਲ ਹੈ ਜੀ ਬਾਵਾ ਲਾਲ ਜੀ ਦਾ ਜਨਮ ਦਿਨ ਜਿਹੜਾ ਜਨਮ ਦਿਹਾੜਾ ਉਹ ਇਹ ਧੂਰਤਾਨਾ ਜਿਹੜਾ ਹਰ ਸਾਲ ਮਨਾਇਆ ਜਾਂਦਾ ਹੈ ਪਰ ਇਸ ਵਾਰ ਇੱਕ ਬਹੁਤ ਵੱਖਰਾ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ ਸ਼੍ਰੀ 바ਵਾ ਲਾਲ ਜੀ ਦੇ ਜਨਮ ਦਿਹਾੜੇ ਤੇ ਇਹਨਾਂ ਕੱਟ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਸਾਡੀਆਂ ਮਾਵਾ ਭੈਣਾ ਸਾਡੇ ਨੌਜਵਾਨ ਵੀ ਸਾਡੇ ਬਜ਼ੁਰਗ ਇਸ ਦਿਹਾੜੇ ਤੇ ਪੈਦਲੀ ਧਾਨਪੁਰ ਤੱਕ ਜਿਹੜੇ ਨੇ ਉਹ ਜਾਂਦੇ ਨੇ ਔਰ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਵੀ ਜਿਹੜੀ ਸਾਡੇ ਧਾਨਪੁਰ 바ਵਾ ਲਾਲ ਜੀ ਦੀ ਜਗ੍ਹਾ ਲੱਖਾਂ ਸ਼ਰਧਾਲੂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਆਉਂਦੇ ਨੇ ਕਿਉਂਕਿ ਮੇਰਾ ਬਾਈਪਾਸ ਦੇ ਘਰ ਆਇਆ ਜੀ ਉੱਥੋਂ ਜਿੰਨੇ ਜੰਮੂ ਤੋਂ ਸੰਗਤ ਆਉਂਦੀ ਹੈ ਕਸ਼ਮੀਰ ਤੋਂ ਆਉਂਦੀ ਹੈ ਉਹ ਆ ਕੇ ਇਹੋ ਗੱਲ ਪੁੱਛਦੇ 바ਬਾ ਲਾਲ ਜੀ ਦੇ ਦਰ ਤੇ ਜਾਣਾ ਸੋ ਕਹਿਣ ਦਾ ਭਾਵ ਤੇ ਬਾਹਰ ਦੇ ਆ ਕੇ ਆਪਣੀਆਂ ਝੋਲੀਆਂ ਭਰ ਸਕਦੇ ਨੇ ਤੇ ਸਾਡੇ ਲੋਕਾਂ ਨੂੰ ਵੀ ਚਾਹੀਦਾ ਜਾ ਕੇ ਉੱਥੇ ਸੇਵਾ ਕਰੀਏ ਔਰ ਉੱਥੋਂ ਦੇ ਜਾ ਕੇ ਨਤਮਸਤਕ ਹੋ ਕੇ ਆਪਣੀਆਂ ਝੋਲੀਆਂ ਭਰਿਏ ਔਰ ਮੈਂ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਜੀ यहाँ बता रहे शोभा यात्रा जो है पैदल यात्रा ध्यानपुर जा रही है और लोग भी बहुत हर्षोदार से जाने के लिए तैयार है और ये दूसरी बार हम यहाँ से रथ जा रहे हैं और बाबा जी के छह सौ जन्मदिन पे बहुत बहुत बधाइया बहुत बहुत बधाई हार्दिक स्वागत स्वागत हार्दिक बधाई महाराज गी जयल महाराज गी जय ਖੁਸ਼ੀ ਦੀ ਗੱਲ ਹੈ ਜੀ ਫਾਵਾ ਲਾਲ ਜੀ ਦਾ ਜਨਮ ਦਿਨ ਜਿਹੜਾ ਜਨਮ ਦਿਹਾੜਾ ਬੜੇ ਧੂਮ ਧਾਮ ਨਾਲ ਜਿਹੜਾ ਹਰ ਸਾਲ ਮਨਾਇਆ ਜਾਂਦਾ ਪਰ ਇਸ ਵਾਰ ਇੱਕ ਬਹੁਤ ਵੱਖਰਾ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ ਸ਼੍ਰੀ 바ਵਾ ਲਾਲ ਜੀ ਦੇ ਜਨਮ ਦਿਹਾੜੇ ਤੇ ਇਹਨਾਂ ਕੱਟ ਔਰ ਮੈਨੂੰ ਉਹ ਸੀ ਇਸ ਗੱਲ ਦੀ ਸਾਡੀਆਂ ਮਾਂ ਪੈਣਾ ਸਾਡੇ ਨੌਜਵਾਨ ਵੀ ਸਾਡੇ ਬਜ਼ੁਰਗ ਕਿਸ ਦਿਹਾੜੇ ਤੇ ਪੈਦਲੀ ਧਿਆਨਪੁਰ ਤੱਕ ਜਿਹੜੇ ਨੇ ਉਹ ਜਾਂਦੇ ਨੇ ਔਰ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਵੀ ਜਿਹੜੀ ਸਾਡੇ ਧਿਆਨਪੁਰ ਬਾਬਾ ਲਾਲ ਜੀ ਦੀ ਜਗ੍ਹਾ ਲੱਖਾਂ ਸ਼ਰਧਾਲੂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਆਉਂਦੇ ਨੇ ਕਿਉਂਕਿ ਮੇਰਾ ਬਾਈਪਾਸ ਤੇ ਘਰ ਆ ਜੀ ਉੱਥੋਂ ਜਿੰਨੇ ਜੰਮੂ ਤੋਂ ਸੰਗਤ ਆਉਂਦੀ ਆ ਕਸ਼ਮੀਰ ਤੋਂ ਆਉਂਦੀ ਆ ਉਹ ਆ ਕੇ ਇਹੋ ਗੱਲ ਪੁੱਛਦੇ 바ਵਾ ਲਾਲ ਜੀ ਦੇ ਦਰ ਤੇ ਜਾਣਾ ਸੋ ਕਹਿਣ ਦਾ ਭਾਵ ਤੇ ਬਾਹਰ ਦੇ ਆ ਕੇ ਆਪਣੀਆਂ ਝੋਲੀਆਂ ਭਰ ਸਕਦੇ ਨੇ ਤੇ ਸਾਡੇ ਲੋਕਾਂ ਨੂੰ ਵੀ ਚਾਹੀਦਾ ਜਾ ਕੇ ਉੱਥੇ ਸੇਵਾ ਕਰੀਏ ਔਰ ਉੱਥੋਂ ਦੇ ਜਾ ਕੇ ਨਤਮਸਤਕ ਹੋ ਕੇ ਆਪਣੀਆਂ ਝੋਲੀਆਂ ਭਰਿਏ ਔਰ ਮੈਂ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਆ ਜੀ ਯਾ ਬਤਾ ਦੇ ਜੀ ਸੋਭਾ ਯਾਤਰਾ ਜੋ ਹੈ ਐਦਰ ਯਾਤਰਾ ਧਿਆਨਪੁਰ ਜਾ ਰਹੀ ਹੈ और बहुत हर्षाप से जाने के लिए तैयार है और ये दूसरी बार हम यहाँ से रथ जा रहे हैं और बाबालाल जी के छह सौ जन्मदिन पे बहुत बहुत बधाइयाँ बहुत बहुत बधाइयाँ हार्दिक स्वागत स्वागत हार्दिक बताइय